ਹਾਂਜੀ, ਕੋਈ ਵੀ ਇਨਸਾਨ ਇਸ ਦੁਨੀਆ ਦੇ ਵਿੱਚ ਪੂਰਾ ਨਹੀਂ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਤੁਕ ਆਉਂਦੀ ਆ, ਸਾਂਝ ਕਰੀਜੈ ਗੁਣੇ ਕੇਰੀ ਛੋਡ ਅਵਗੁਣ ਚੱਲੀਏ। ਅਸੀਂ ਆਪਣੇ ਰਿਸ਼ਤਿਆਂ ਦੇ ਵਿੱਚ, ਰਿਸ਼ਤਾ ਚਾਹੇ ਖੂਨ ਦਾ ਹੋਵੇ, ਚਾਹੇ ਸਾਡੀ ਭਾਈਚਾਰਕ ਸਾਂਝ ਦਾ ਜਾਂ ਸਾਡੀ ਦੋਸਤੀ ਦਾ, ਅਸੀਂ ਇਹਨਾਂ ਰਿਸ਼ਤਿਆਂ ਦੇ ਵਿੱਚ ਆਪਣੀ ਹੰਕਾਰ ਦੀ ਭਾਵਨਾ ਨੂੰ ਲੈ ਕੇ ਜਾਂ ਅਸੀਂ ਛੋਟੀ-ਮੋਟੀ ਨਾਰਾਜ਼ਗੀ ਨੂੰ ਲੈ ਕੇ ਅਸੀਂ ਲੰਮੇ ਸਮੇਂ ਤੋਂ ਚੱਲਦੇ ਆ ਰਹੇ ਰਿਸ਼ਤਿਆਂ ਤੋਂ ਦੂਰ ਹੋ ਜਾਂਦੇ ਹਾਂ। ਪਰ ਨਹੀਂ, ਅਸੀਂ ਜੇ ਸਾਂਝ ਨੂੰ ਬਹੁਤ ਲੰਮੇ ਸਮੇਂ ਤੱਕ ਚਲਾਉਣਾ ਤਾਂ ਸਾਨੂੰ ਆਪਣੇ ਰਿਸ਼ਤਿਆਂ ਦੇ ਵਿੱਚ ਗੁਣ ਦੇਖਣੇ ਪੈਣਗੇ ਅਤੇ ਜਿਹਦੇ ਵਿੱਚ ਜਿਸ ਰਿਸ਼ਤੇ ਵਿੱਚ ਵੀ ਕੋਈ ਔਗਣ ਆ, ਉਹਨੂੰ ਪਿੱਛੇ ਛੱਡ ਕੇ ਗੁਣਾਂ ਨੂੰ ਦੇਖ ਕੇ ਅਸੀਂ ਸਾਂਝ ਆਪਣੀ ਲੰਮੇ ਸਮੇਂ ਤੱਕ ਚਲਾ ਸਕਦੇ ਹਾਂ। ਧੰਨਵਾਦ।